ਸਮਾਜ ਦੇ ਲੋਕਾਂ ਦੀ ਸੇਵਾ ਕਰ ਰਹੇ ਹੋ, ਤੁਸੀਂ ਚੋਣ ਮੈਦਾਨ ਜਿੱਤ ਰਹੇ ਹੋ, ਕਿਸ ਤਰ੍ਹਾਂ ਦਾ ਲੋਕਾਂ ਦਾ ਸਹਿਯੋਗ ਮਿਲ ਰਿਹਾ? ਸ਼ਨੀਵਾਰ ਨੂੰ ਇਲੈਕਸ਼ਨ ਵਾਲੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ ਔਰ ਮੇਰੀ ਐਨਜੀਓ ਵੀਐਸਐਸ, ਅਸੀਂ ਇੱਕ ਸੇਵਕ ਦੀ ਤਰ੍ਹਾਂ ਵਾਂ। ਔਰ ਮੇਰੀ ਜਿਹੜੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਅਸੀਂ ਆਪਣੇ ਪ੍ਰਧਾਨ ਮੰਤਰੀ ਜੀ ਮੋਦੀ ਜੀ ਨੂੰ ਵੀ, ਉਹਨਾਂ ਨੂੰ ਪ੍ਰਧਾਨ ਮੰਤਰੀ ਜਗ੍ਹਾ ਘੱਟ ਤੇ ਪ੍ਰ- ਪ੍ਰਧਾਨ ਪ੍ਰਥਮ ਪ੍ਰਧਾਨ ਸੇਵਕ ਉਹ ਪਹਿਲਾਂ ਦੇਖਦੇ ਆ। ਇਸ ਨਜ਼ਰੀਏ ਦੇ ਨਾਲ ਜੋ ਇਸ ਵਾਰਡ ਨੰਬਰ ਤੀਹ ਦੇ ਵਿੱਚ ਮੈਨੂੰ ਪਿਆਰ ਮਿਲ ਰਿਹਾ ਵਾ, ਕਿਉਂਕਿ ਮੈਂ ਜ਼ਿਆਦਾਤਰ ਮੁੱਦੇ ਨਗਰ ਨਿਗਮ ਲੁਧਿਆਣਾ ਨਾਲ, ਪ੍ਰਸ਼ਾਸਨ ਲੁਧਿਆਣਾ ਨਾਲ ਹੀ ਸੰਬੰਧਿਤ ਰਹੇ ਆ, ਜਿਹੜੇ ਮੈਂ ਲੋਕਾਂ ਦੇ ਲਈ ਆਵਾਜ਼ ਬਣ ਕੇ ਗੂੰਜਿਆ ਵਾਂ। ਔਰ ਮੈਂ ਚਾਹੁੰਦਾ ਇਹ ਆਵਾਜ਼ ਹੁਣ ਕਾਰਪੋਰੇਸ਼ਨ ਦੇ ਦਹਿਲੀਜ਼ਾਂ ਦੇ ਤੱਕ ਨਾ ਰਵੇ, ਇਹ ਟੱਪ ਕੇ ਹਾਊਸ ਦੇ ਅੰਦਰ ਜਾਵੇ। ਔਰ ਮੈਨੂੰ ਆਸ ਵੀ ਆ, ਜਿੱਥੇ ਮੈਂ ਇਹ ਨਗਰ ਨਿਗਮ ਦਾ ਇਤਿਹਾਸ ਰਹੂਗਾ ਕਿ ਦੋ ਹਜ਼ਾਰ ਚੌਵੀ ਇੱਕੀ ਦਸੰਬਰ ਨੂੰ ਜਿੱਥੇ ਮੇਰਾ ਤਿੰਨ ਨੰਬਰ ਕਮਲ ਦੇ ਫੁੱਲ ਦਾ ਬਟਨ ਦਬਾਉਣਾ ਵਾ, ਉੱਥੇ ਇਤਿਹਾਸ ਇਹ ਵੀ ਰਚਿਆ ਜਾਣਾ ਕਿ ਮੇਅਰ ਸਾਡੀ ਪਾਰਟੀ ਬੀਜੇਪੀ ਦਾ ਹੋਊਗਾ ਔਰ ਮੈਂ ਉਸ ਦਾ ਮੈਂਬਰ ਹੋਊਂਗਾ, ਨੁਮਾਇੰਦਾ ਹੋਊਂਗਾ ਨਾਲ। ਔਰ ਇਹ ਇਤਿਹਾਸ ਰਚਣ ਜਾ ਰਿਹਾ ਵਾ। ਚੰਦ ਘੰਟਿਆਂ ਦੀ ਖੇਡ ਆ ਔਰ ਇਸ ਗੇਮ ਦੇ ਵਿੱਚੋਂ ਪਾਸ ਜਿਹੜਾ ਹੋਣਾ ਬ- ਮੈਂ ਖੁਦ ਬੀਜੇਪੀ ਵੱਲੋਂ ਔਰ ਮੇਰੀ ਪਾਰਟੀ ਨੇ ਹੋਣਾ ਵਾ।
ਤੇ ਅਲੱਗ-ਅਲੱਗ ਪਾਰਟੀਆਂ ਨੂੰ ਲੋਕਾਂ ਨੂੰ ਅਲੱਗ-ਅਲੱਗ ਲਾਲਚ ਵੀ ਦਿੱਤੇ ਜਾ ਰਹੇ, ਤੁਸੀਂ ਕਿਸੇ ਮੁੱਦੇ ਤੋਂ ਲੈ ਕੇ ਲੋਕਾਂ ਨੂੰ ਵੋਟ?
ਸਾ- ਮੇਰੇ ਮੇਰੇ ਵੱਲੋਂ ਵਿਕਾਸ ਦਾ ਹੀ ਕੰਮ ਆ, ਵਿਕਾਸ ਹੀ ਹੋਣਾ ਵਾ। ਮੇਰਾ ਸੋਸ਼ਲ ਮੀਡੀਆ ਚੈੱਕ ਕਰ ਲਓ, ਉਹਦੇ ਵਿੱਚ ਤੁਹਾਨੂੰ ਮੁੱਦਿਆਂ ਤੇ ਵਿਕਾਸਾਂ ਦੇ ਕੰਮ ਕਰਦੇ ਮੈਂ ਨਜ਼ਰ ਆ ਰਿਹਾ ਵਾਂ। ਔਰ ਜਿਹੜੇ ਲੋਕ ਪਾਰਸ਼ਦ ਬਣਨ ਤੋਂ ਬਾਅਦ ਕੰਮ ਕਰਦੇ ਆ, ਉਸ ਤੋਂ ਵੱਧ ਕੰਮ ਇੱਕ ਬਤੌਰ ਜੋ ਕੋਈ ਐਮਐਲਏ ਕਰਦਾ ਵਾ, ਉਹ ਉਨੇ ਕੁ ਤਾਂ ਮੈਂ ਪਹਿਲਾਂ ਹੀ ਕਰਾ ਚੁੱਕਾ ਵਾਂ। ਮੈਂ ਸ਼ਬਦ ਮੈਂ ਲਾਣਾ ਨਹੀਂ ਚਾਹੁੰਦਾ, ਕਿਉਂਕਿ ਮੈਂ ਨਾਲ ਹੰਕਾਰ ਦੀ ਭਾਵਨਾ ਆਉਂਦੀ ਆ। ਮੇਰੇ ਤੋਂ ਭਾਵ ਆ ਕਿ ਤੁਹਾਡਾ ਦਾਸ ਇਹ ਵਿੱਕੀ ਸਹੋਤਾ, ਉਹ ਸਾਰੇ ਕੰਮ ਜਿਹੜੇ ਲੋਕ ਕਹਿੰਦੇ ਆ, ਕਈ ਘਰਾਂ 'ਚ ਮੈਂ ਗਿਆ, ਕਹਿੰਦੇ ਜੀ ਲੋਕੀ ਗੱਲਾਂ ਕਰਦੇ ਆ, ਪੰਜ ਸਾਲ ਬਾਅਦ ਮੁੜ ਕੇ ਨਹੀਂ ਆਉਂਦੇ। ਪਰ ਮੈਂ ਇਹ ਆਪਣੇ ਆਪ 'ਚ ਇੱਕ ਦਫ਼ਤਰ ਬਣ ਕੇ ਲੋਕਾਂ ਦੇ ਘਰਾਂ ਤੱਕ ਅਪਰੋਚ ਕਰੂੰਗਾ। ਔਰ ਮੇਰਾ ਡੇਲੀ ਦਾ ਤਿੰਨ ਘੰਟੇ ਦਾ ਸ਼ਡਿਊਲ ਹੋਊਗਾ ਕਿ ਮੈਂ ਆਪਣੀ ਐਕਟਿਵਾ ਚੱਕਾਂ ਕਿ ਹਰ ਗਲੀ 'ਚ ਜਾਵਾਂ ਔਰ ਉਹਨਾਂ ਦੇ ਕਿਹੜੇ ਕੰਮ ਆ ਜਿਹੜੇ ਨਿੱਤ ਪਰ ਕਿਸੇ ਵੀ ਸਰਕਾਰੀ ਅਦਾਰੇ ਨਾਲ ਸੰਬੰਧਿਤ ਆ, ਉਹ ਮੈਂ ਕਰਾਊਂਗਾ।